ਦੋਸਤੋ ਨਮਸਕਾਰ, ਸਤਿ ਸ੍ਰੀ ਅਕਾਲ। ਅਸੀਂ Ayurvedic Care Centre Chandigarh Sector 28A Kothi No. 7 ਤੋਂ ਬੋਲ ਰਹੇ ਹਾਂ। ਹਰ ਵਾਰੀ ਦੱਸਦੇ ਹਾਂ, ਬੜੇ ਮਾਣ ਨਾਲ ਦੱਸਦੇ ਹਾਂ ਕਿ ਅਸੀਂ ਹਰਿਦੁਆਰ ਗੁਰੂਕੁਲ ਤੋਂ ਪਾਸ ਆਊਟ ਹਾਂ, ਸਮਾਜ ਦੀ ਸੇਵਾ ਕਰਦੇ ਹਾਂ। ਇਸ ਵੇਲੇ ਅਸੀਂ ਸਿਰਫ ਹਾਰਟ ਪੇਸ਼ੈਂਟ ਅਟੈਂਡ ਕਰਦੇ ਹਾਂ। ਜਿਹੜੇ ਦਿਲ ਦੇ ਰੋਗੀ ਹੁੰਦੇ ਨੇ, ਉਹਨਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਹਾਰਟ ਦੀ, ਕਿਸੇ ਵੀ ਏਜ ਸਟੇਜ ਤੇ ਬਿਮਾਰੀ ਹੋਵੇ, ਅਸੀਂ ਸਤਿਗੁਰ ਦੀ ਕਿਰਪਾ ਨਾਲ ਉਹਨੂੰ ਹੱਥ ਪਾਉਂਦੇ ਹਾਂ ਤੇ ਉਹਦੇ ਜਿਹੜੇ ਰਿਜ਼ਲਟ ਹੁੰਦੇ ਆ, ਸਮਾਜ ਨੂੰ ਜਿਹੜੇ ਲੋਕ ਠੀਕ ਹੁੰਦੇ ਆ ਉਹਨਾਂ ਨੂੰ ਵੀ ਤੁਹਾਡੇ ਨਾਲ ਰੂਬਰੂ ਕਰਾਉਂਦੇ ਨੇ। ਅੱਜ ਮੇਰੇ ਨਾਲ ਬੈਠੇ ਨੇ ਸਰਦਾਰ ਨਿਰਮਲਜੀਤ ਸਿੰਘ ਜੀ। ਇਹ ਸਾਡੇ ਕੋਲ ਆਉਂਦੇ ਨੇ ਗੜ੍ਹਸ਼ੰਕਰ ਏਰੀਏ ਤੋਂ ਤੇ ਇਹ ਇਹਨਾਂ ਦੀ ਪਰਚੀ ਹੈ। 2 ਮਾਰਚ ਨੂੰ ਇਹਨਾਂ ਦਾ ਇਲਾਜ ਅਸੀਂ ਸਟਾਰਟ ਕੀਤਾ ਸੀਗਾ। ਸਤਿਗੁਰ ਦੀ ਕਿਰਪਾ ਨਾਲ ਜੋ ਇਹਨਾਂ ਨੇ ਫਾਇਦਾ ਨੁਕਸਾਨ ਪਾਇਆ, ਇਹ ਜਾਣਨ, ਇਹਨਾਂ ਦਾ ਰੱਬ ਜਾਣੇ। ਜੋ ਸਤਿਗੁਰ ਹਾਜ਼ਰ ਨਾਜ਼ਰ ਰੱਖ ਕੇ। ਨਿਰਮਲ ਸਿੰਘ ਜੀ, ਤੁਸੀਂ ਵੀ ਦੁਨੀਆ ਘੁੰਮੇ ਹੋਏ ਆ, ਸਾਰੇ ਬਾਹਰ ਅੰਦਰ ਆਉਂਦੇ ਜਾਂਦੇ ਆ।
ਹਾਂਜੀ।
ਜੋ ਪਹਿਲਾਂ ਇਲਾਜ ਕਰਾਇਆ, ਜੋ ਸਾਡੇ ਨਾਲ ਹੋਇਆ, ਆਮ ਸੰਗਤ ਨੂੰ, ਜਨਤਾ ਨੂੰ ਇੱਕ ਸਹੀ ਮੈਸੇਜ ਆਉਣਾ ਚਾਹੀਦਾ ਵੀ ਸੱਚਾਈ ਕਿਆ ਹੈ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਆਵਾਜ਼ ਉੱਚੀ ਰੱਖੋ।
ਮੈਂ 3 ਮਹੀਨਾ ਪਹਿਲਾਂ ਡਾਕਟਰ ਖਟਾਣਾ ਕੋਲ ਉਹਨਾਂ ਦੀ ਵੀਡੀਓ ਦੇਖੀ ਸੀ ਤੇ ਮੈਂ ਇਹਨਾਂ ਦੇ ਕੋਲ ਪਹੁੰਚਿਆ। ਜਦੋਂ ਮੈਂ ਪਹੁੰਚਾ, ਮੇਰੀ ਹਾਲਤ ਉਦੋਂ ਬਹੁਤ ਖਰਾਬ ਸੀ ਤੇ ਮੇਰੀ ਪੰਪਿੰਗ ਜੋ ਪਾਵਰ ਸੀ ਬਹੁਤ ਲੋ ਸੀ ਤੇ ਮੇਰੀ ਬੀਟ ਜਿਹੜੀ ਜੋ ਹਾਰਟ ਸੀ ਉਹ ਬਹੁਤ ਤੇਜ਼, ਧੜਕਣ ਬਹੁਤ ਜ਼ਿਆਦਾ ਵੱਧ ਜਾਂਦੀ ਸੀ। ਤੇ ਮੈਂ ਪਿਛਲੇ 1.5 ਸਾਲ ਤੋਂ ਅੰਗਰੇਜ਼ੀ ਦਵਾਈ ਖਾ ਖਾ ਕੇ ਮੇਰੇ ਦੋ ਸਟੰਟ ਪਏ ਸਨ। ਮੈਂ ਬਹੁਤ ਅੰਗਰੇਜ਼ੀ ਦਵਾਈ ਖਾਧੀ, ਉਸ ਦਵਾਈ ਨੇ ਮੇਰੇ ਬਿਲਕੁਲ ਕੋਈ ਅਸਰ ਨਹੀਂ ਕੀਤਾ। ਮੈਂ ਇਹਨਾਂ ਦੀ ਵੀਡੀਓ ਦੇਖਣ ਤੋਂ ਉਪਰੰਤ ਇਹਨਾਂ ਦੇ ਕੋਲ ਪਹੁੰਚਿਆ। ਇਹਨਾਂ ਦੀ ਮੈਂ 3 ਮਹੀਨੇ ਦਵਾਈ ਖਾਣ ਤੋਂ ਬਾਅਦ ਤਕਰੀਬਨ 95% ਮੈਂ ਬਿਲਕੁਲ ਠੀਕ ਹਾਂ। ਮੈਂ ਪੂਰਾ ਪ੍ਰੋਪਰ ਵਰਕ ਕਰਦਾ, ਕੋਈ ਮੈਨੂੰ ਇਸ ਟਾਈਮ ਕੋਈ ਤਕਲੀਫ ਨਹੀਂ, ਕੋਈ ਦਿੱਕਤ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਮੈਂ ਕਹਿੰਦਾ ਫਤਿਹ।
ਵਾਹਿਗੁਰੂ ਜੀ ਕੀ
ਪਰਮਾਤਮਾ ਇਹਨਾਂ ਨੂੰ ਐਦਾਂ ਹੀ ਲੋਕ ਭਲਾਈ, ਲੋਕਾਂ ਦੀ ਸੇਵਾ ਲਈ ਮਹਾਰਾਜ ਇਹਨਾਂ ਨੂੰ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।